ਕਿਸਾਨਾਂ ਦੇ ਮੁੱਦੇ ਤੇ ਪੰਜਾਬ 'ਚ ਆਰ-ਪਾਰ ਦੀ ਲੜਾਈ ਸ਼ੁਰੂ ਹੋ ਗਈ ਹੈ। ਹਰ ਦਿਨ ਮੋਰਚਾਬੰਦੀ ਹੋ ਰਹੀ ਹੈ। harsimrat kaur badal ਨੇ ਮੋਦੀ ਦੀ ਕੈਬਨਿਟ ਛੱਡੀ, ਅੱਜ talwandi sabo ਪਹੁੰਚੇ। ਹਾਲਾਂਕਿ ਗੱਠਜੋੜ ਅਜੇ ਵੀ ਬਰਕਰਾਰ ਹੈ, ਪਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸਾਫ਼ ਸ਼ਬਦਾਂ 'ਚ ਕਹਿ ਦਿੱਤਾ ਕਿ ਸਾਡੇ ਲਈ ਗੱਠਜੋੜ ਜਾਂ ਸਰਕਾਰ ਜ਼ਰੂਰੀ ਨਹੀਂ ਹੈ। ਉਧਰ harsimrat kaur badal ਨੇ ਵੀ ਕਿਹਾ ਕਿ ਦਿੱਲੀ ਦੀਆਂ ਕੰਧਾਂ ਹਿਲਾ ਕੇ ਇਨਸਾਫ ਲਵਾਂਗੇ। ਤੇਵਰ ਤਲਖ ਸਨ ਕਿਉਂਕਿ ਮੁੱਦਾ ਲੜਾਈ ਵੋਟ ਬੈਂਕ ਦੀ ਹੈ।
ਅਸੀਂ ਦਿੱਲੀ ਦੀ ਕੰਧਾਂ ਹਿਲਾ ਕੇ ਜਦੋਂ ਤਾਈਂ ਕਿਸਾਨਾਂ ਨੂੰ ਇਨਸਾਫ ਨਹੀਂ ਮਿਲਦਾ, ਅਜੇ ਤੱਕ ਅਸੀਂ ਹੱਥ ਜੋੜ ਰਹੇ ਸੀ, ਹੁਣ ਲੜ ਕੇ ਦਿਖਾਵਾਂਗੇ।
ਕਿਸਾਨਾਂ ਵਾਸਤੇ ਹਰ ਕੁਰਬਾਨੀ ਦੇ ਸਕਦੇ ਹਾਂ। ਨਾ ਸਾਡੇ ਵਾਸਤੇ ਕੋਈ ਅਲਾਇੰਸ ਜ਼ਰੂਰੀ ਹੈ, ਨਾ ਸਰਕਾਰ ਜ਼ਰੂਰੀ ਹੈ। ਕੈਪਟਨ, ਮੈਂ ਕਹਿੰਦਾ ਸਭ ਤੋਂ ਫਰਾਡ ਬੰਦਾ ਉਹ ਹੈ। ਕਾਂਗਰਸ ਦੇ ਚੋਣ ਪੱਤਰ 'ਚ ਲਿਖਿਆ ਹੈ ਕਿ ਅਸੀਂ ਆਉਣ ਸਾਰ ਪ੍ਰਾਈਵੇਟ ਮੰਡੀਆਂ ਖੋਲਾਂਗੇ, ਇਹਨਾਂ ਈ ਟ੍ਰੇਡਿੰਗ ਕਰਾਵਾਂਗੇ, ਕੰਟਰੈਕਟ ਫਾਰਮਿੰਗ ਕਰਾਵਾਂਗੇ, ਸਾਰਾ ਕੁਝ ਜਿਹੜਾ ਮੋਦੀ ਨੇ ਹੁਣ ਕੀਤਾ, ਮੋਦੀ ਨੇ ਆ ਕੈਪਟਨ ਨੇ 2017 ਚ ਕੀਤਾ। ਰਾਹੁਲ ਗਾਂਧੀ ਨੇ ਕਿਹਾ ਸਰਕਾਰੀ ਮੰਡੀਆਂ ਹੀ ਖਤਮ ਕਰ ਦੇਣੀਆਂ। ਜਾਖੜ ਦਾ ਬਿਆਨ ਸੀ ਕਿ Captain Amarinder Singh ਤੇ ਸਾਰੇ ਐਮਐਲਏ 23 ਤਰੀਕ ਨੂੰ ਅਸੀਂ ਦਿੱਲੀ ਧਰਨਾ ਦੇਵਾਂਗੇ। ਧਰਨਾ ਦਿੱਤਾ ਕਿ ਨਹੀਂ? ਨਹੀਂ। ਕਿਉਂ? ਕਿਉਂਕਿ ਮੋਦੀ ਨੇ ਮਾਰਿਆ ਦਬਕਾ, ਕੈਪਟਨ ਦਾ ਦਬਕਾ, ਮੋਦੀ ਕੈਪਟਨ ਬਹਿ ਗਿਆ ਘਰੇ।
ਅੱਜ ਇਹ ਸੰਘਰਸ਼ ਜਿਹੜਾ ਇੱਥੋਂ ਐਲਾਨ ਹੋਊਗਾ, ਅਸੀਂ ਦਿੱਲੀ ਦੀ ਕੰਧਾਂ ਹਿਲਾ ਕੇ ਜਦੋਂ ਤਾਈਂ ਕਿਸਾਨਾਂ ਨੂੰ ਇਨਸਾਫ ਨਹੀਂ ਮਿਲਦਾ, ਅਜੇ ਤੱਕ ਅਸੀਂ ਹੱਥ ਜੋੜ ਰਹੇ ਸੀ, ਹੁਣ ਲੜ ਕੇ ਦਿਖਾਵਾਂਗੇ, ਇਨਸਾਫ ਲੈ ਕੇ ਦਿਖਾਵਾਂਗੇ।
ਤੇ ਸ਼੍ਰੋਮਣੀ ਅਕਾਲੀ ਦਲ ਸੂਰਮਿਆਂ ਦੀ ਪਾਰਟੀ ਹੈ, ਜਾਂ ਸਾਡਾ ਸਿਰ ਵੱਢਿਆ ਜਾ ਸਕਦਾ। ਤੁਸੀਂ ਲਗਾਤਾਰ ਮੇਰਾ ਬਿਆਨ ਸੁਣਿਆ ਹੋਣਾ ਹੈ ਕਿ ਕਿਸਾਨਾਂ ਵਾਸਤੇ ਹਰ ਕੁਰਬਾਨੀ ਦੇ ਸਕਦੇ ਹਾਂ। ਨਾ ਸਾਡੇ ਵਾਸਤੇ ਕੋਈ ਅਲਾਇੰਸ ਜ਼ਰੂਰੀ ਹੈ, ਨਾ ਸਰਕਾਰ ਜ਼ਰੂਰੀ ਹੈ। ਤੁਸੀਂ ਯਾਦ ਹੈ ਸਾਰੀਆਂ ਗੱਲਾਂ ਮੈਂ ਪਿਛਲੇ 2 ਸਾਲ ਕਹਿ ਰਿਹਾ। ਕੈਪਟਨ, ਮੈਂ ਕਹਿੰਦਾ ਸਭ ਤੋਂ ਫਰਾਡ ਬੰਦਾ ਉਹ ਹੈ, ਸਭ ਤੋਂ ਝੂਠਾ ਬੰਦਾ ਉਹ ਹੈ ਜਿਹੜਾ ਗੁਰੂ ਸਾਹਿਬ ਦੀ ਝੂਠੀ ਸਹੁੰ ਸਕਦੀ ਹੈ, ਤਖਤ ਸਾਹਿਬ ਦੀ ਝੂਠੀ ਸਹੁੰ ਖਾ ਸਕਦਾ ਹੈ। ਮੈਂ ਕੈਪਟਨ ਨੂੰ ਪੁੱਛਣਾ ਚਾਹਣਾ, ਕਾਂਗਰਸੀਆਂ ਨੂੰ ਪੁੱਛਣਾ ਚਾਹਣਾ, ਮੈਂ ਪਾਰਲੀਮੈਂਟ 'ਚ ਵੀ ਕਿਹਾ ਸੀ ਖਾਲਸਾ ਜੀ, ਜਦੋਂ ਆ ਸਰਕਾਰ ਕੈਪਟਨ ਨੇ ਬਣਾਉਣੀ ਸੀ, ਜਦੋਂ ਗੁਟਕਾ ਸਾਹਿਬ ਦੀ ਸਹੁੰ ਖਾਣੀ ਸੀ ਉਦੋਂ ਕੈਪਟਨ ਨੇ ਗੁਟਕਾ ਸਾਹਿਬ ਦੀ ਸਹੁੰ ਖਾਈ ਤੇ ਆਹ ਚੋਣ ਪੱਤਰ ਕੱਢਿਆ, ਆਹ ਚੋਣ ਪੱਤਰ। ਇਹ ਚੋਣ ਪੱਤਰ ਵਿੱਚ ਆਹ ਕਾਂਗਰਸ ਦੇ ਚੋਣ ਪੱਤਰ 'ਚ ਲਿਖਿਆ ਹੈ ਕਿ ਅਸੀਂ ਆਉਣ ਸਾਰ ਪ੍ਰਾਈਵੇਟ ਮੰਡੀਆਂ ਖੋਲਾਂਗੇ, ਇਹਨਾਂ ਈ ਟ੍ਰੇਡਿੰਗ ਕਰਾਵਾਂਗੇ, ਕੰਟਰੈਕਟ ਫਾਰਮਿੰਗ ਕਰਾਵਾਂਗੇ, ਸਾਰਾ ਕੁਝ ਜਿਹੜਾ ਮੋਦੀ ਨੇ ਹੁਣ ਕੀਤਾ, ਮੋਦੀ ਨੇ ਆ ਕੈਪਟਨ ਨੇ 2017 ਚ ਕੀਤਾ। ਨਾਲੇ ਘਰ ਘਰ ਨੌਕਰੀ ਵੀ ਕਹੀ ਸੀ, ਕਰਜ਼ਾ ਵੀ ਮਾਫ ਕਿਹਾ ਸੀ, ਸਾਰੀਆਂ ਚੀਜ਼ਾਂ ਕਹੀਆਂ ਸੀ, ਪਰ ਉਹ ਚੀਜ਼ਾਂ ਤਾਂ ਪੂਰੀਆਂ ਨਹੀਂ ਕੀਤੀਆਂ। ਇੱਕ ਚੀਜ਼ ਪੂਰੀ ਕੀਤੀ, ਆ ਸਰਕਾਰੀ ਕਾਗਜ਼ ਐਕਟ ਹੈ, 6 ਮਹੀਨਿਆਂ 'ਚ ਪੰਜਾਬ ਵਿੱਚ ਐਕਟ ਬਣਾਤਾ, ਜਿੱਥੇ ਅੱਜ ਮੋਦੀ ਦਾ ਐਕਟ ਤੱਕ ਪਰਸੋਂ ਚੌਥੇ ਪਾਸ ਹੋਇਆ, 2017 ਚ ਕੈਪਟਨ ਨੇ ਆ ਪਾਸ ਕਰਤਾ। ਕੈਪਟਨ ਹੁਣ ਦੱਸ, ਜਵਾਬ ਦੇ। ਤੇ ਕੱਲੀ ਆ ਨਹੀਂ, 2019 ਚ ਆ ਜਿਹੜਾ ਮੋਦੀ ਦਾ ਇਲੈਕਸ਼ਨ ਸੀ, ਪਾਰਲੀਮੈਂਟ ਦਾ ਇਲੈਕਸ਼ਨ ਸੀ, ਜਦੋਂ ਤੁਸੀਂ ਹਰਸਿਮਰਤ ਨੂੰ ਚੁਣਿਆ, ਆ ਕਾਂਗਰਸ ਦਾ ਦੇਸ਼ ਦਾ ਚੋਣ ਮੈਨੀਫੈਸਟੋ ਹੈ। ਮੈਂ ਪਾਰਲੀਮੈਂਟ 'ਚ ਵੀ ਕਿਹਾ ਸੀ, ਦੇਸ਼ ਦਾ ਚੋਣ ਮੈਨੀਫੈਸਟੋ ਹੈ ਦੇਸ਼ ਦਾ। ਇੱਥੇ ਰਾਹੁਲ ਗਾਂਧੀ ਦੀ ਫੋਟੋ ਹੈ ਤੇ ਰਾਹੁਲ ਗਾਂਧੀ ਨੇ ਕੀ ਕਿਹਾ? ਆ ਇੱਕ ਇੱਕ ਚੀਜ਼ ਹੋਰ ਅੱਗੇ ਕਹਿ ਗਿਆ ਰਾਹੁਲ ਗਾਂਧੀ, ਕਹਿੰਦਾ ਮੈਂ ਸਰਕਾਰੀ ਮੰਡੀਆਂ ਹੀ ਦੇਸ਼ 'ਚ ਖਤਮ ਕਰ ਦੇਣੀਆਂ। ਰਾਹੁਲ ਗਾਂਧੀ ਨੇ ਕਿਹਾ ਸਰਕਾਰੀ ਮੰਡੀਆਂ ਹੀ ਖਤਮ ਕਰ ਦੇਣੀਆਂ, ਸਾਰਾ ਕੁਝ ਪ੍ਰਾਈਵੇਟ ਨੂੰ ਦੇ ਦੇਣਾ। ਆ ਚੋਣ ਪੱਤਰ 'ਚ ਲਿਖਿਆ, ਮੈਂ ਪਾਰਲੀਮੈਂਟ ਦਿਖਾਇਆ। ਫਿਰ ਝੂਠੇ ਕੌਣ ਤੇ ਸੱਚੇ ਕੌਣ ਹੈ? ਸ਼੍ਰੋਮਣੀ ਅਕਾਲੀ ਦਲ ਕੁਝ ਵੀ ਹੋ ਜੇ, ਨਾ ਸਾਨੂੰ ਕੋਈ ਜੇਲ੍ਹ ਦਾ ਡਰ ਹੈ, ਨਾ ਸਾਨੂੰ ਕੋਈ ਪਰਚਿਆਂ ਦਾ ਡਰ ਹੈ। ਜੇ ਡਰ ਹੈ ਕਿਸੇ ਨੂੰ ਤਾਂ ਕਾਂਗਰਸੀਆਂ ਨੂੰ ਹੈ। ਮੈਂ ਕੈਪਟਨ ਨੂੰ ਪੁੱਛਣਾ ਚਾਹਣਾ, 3 ਦਿਨ ਪਹਿਲੇ ਕੈਪਟਨ ਦਾ ਕੀ ਬਿਆਨ ਸੀ, ਜਾਖੜ ਦਾ ਕੀ ਬਿਆਨ ਸੀ? ਜਾਖੜ ਦਾ ਬਿਆਨ ਸੀ ਕਿ Captain Amarinder Singh ਤੇ ਸਾਰੇ ਐਮਐਲਏ 23 ਤਰੀਕ ਨੂੰ ਅਸੀਂ ਦਿੱਲੀ ਧਰਨਾ ਦੇਵਾਂਗੇ। ਧਰਨਾ ਦਿੱਤਾ ਕਿ ਨਹੀਂ? ਨਹੀਂ। ਕਿਉਂ? ਕਿਉਂਕਿ ਮੋਦੀ ਨੇ ਮਾਰਿਆ ਦਬਕਾ, ਕੈਪਟਨ ਦਾ ਦਬਕਾ, ਮੋਦੀ ਕੈਪਟਨ ਬਹਿ ਗਿਆ ਘਰੇ, ਐ ਚੁੱਪ ਕਰਕੇ ਬਹਿ ਗਿਆ। ਕਿਸੇ ਮਰਜ਼ੀ ਕਾਂਗਰਸੀ ਨੂੰ ਪੁੱਛ ਲਓ, ਕਿਸੇ ਮਰਜ਼ੀ ਨੂੰ ਪੁੱਛ ਲਓ। ਆਪਾਂ ਜਿੰਨੇ ਵੀ ਤਰੱਕੀ ਤੁਸੀਂ ਦੇਖੀ ਹੈ, ਸਰਦਾਰ ਬਾਦਲ ਦੀ ਸੋਚ ਹੈ। ਤੇ ਕਾਂਗਰਸੀਆਂ ਨੂੰ ਅਸੀਂ ਜਵਾਬ ਮੰਗਦੇ, ਸਾਥੋਂ ਮੰਗਦੇ ਆ। ਜਾਖੜ ਸਾਥੋਂ ਮੰਨੂਗਾ, ਟੋਪੀ ਵਾਲੇ ਸਾਥੋਂ ਮੰਗਣਗੇ। ਹਲੇ ਜੰਮੇ ਹੈ ਨਹੀਂ ਤੇ ਸਾਨੂੰ ਪੁੱਛਦੇ ਆ।
ਸਾਨੂੰ ਘਬਰਾ ਗਏ ਐ, ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ। ਜਾਖੜ ਤਾਂ ਜਮਾਂ ਹੀ ਪਾਗਲ ਹੋ ਗਿਆ, ਉਹਨੂੰ ਪਤਾ ਹੀ ਨਹੀਂ ਕਹਿੰਦਾ ਕੀ ਤੇ ਕਰਦਾ ਕੀ ਹੈ। ਹੁਣ ਕਹਿੰਦੇ ਐ ਅਕਾਲੀਆਂ ਨੇ ਯੂ ਟਰਨ ਲੈ ਲਿਆ। ਉਹ ਜਾਖੜ ਸਾਹਿਬ, ਅਕਾਲੀਆਂ ਦੇ ਕੋਲੇ ਬੈਕ ਗੇਅਰ ਤਾਂ ਹੈ ਹੀ ਨਹੀਂ।